ਫਕਦਾ ਬੁੱਧਾ ਰਿਹਾ ਹੈਗਾ ਔਰ ਜਿਵੇਂ ਇਤਿਹਾਸਿਕ ਤੌਰ ਤੇ ਗੱਲ ਕਰਾਂ ਰਾਜਨੀਤਿਕ ਤੌਰ ਤੇ ਗੱਲ ਕਰਾਂ ਆਰਥਿਕ ਤੌਰ ਤੇ ਗੱਲ ਕਰਾਂ ਸਮਾਜਿਕ ਤੌਰ ਤੇ ਗੱਲ ਕਰਾਂ ਤਾਂ ਜਿਹੜਾ ਚੰਡੀਗੜ੍ਹ ਆ ਚੰਡੀਗੜ੍ਹ ਦੇ ਉੱਤੇ ਪੰਜਾਬ ਦਾ ਜਿਹੜਾ ਪਹਿਲਾ ਹੱਕ ਹੈ ਤੇ ਪੰਜਾਬ ਦਾ ਹੀ ਹੱਕ ਹੈਗਾ ਕਿਉਂਕਿ ਚੰਡੀਗੜ੍ਹ ਨੂੰ ਬਣਾਉਣ ਲੱਗਿਆ ਪੰਜਾਬ ਦੇ 27 ਪਿੰਡ ਜਿਹੜੇ ਕਿ ਖਰੜ ਹਲਕੇ ਦੇ ਅੰਡਰ ਆਉਂਦੇ ਆ ਉਹਨਾਂ ਨੂੰ ਉਜਾੜ ਕੇ ਚੰਡੀਗੜ੍ਹ ਨੂੰ ਵਸਾਇਆ ਗਿਆ ਸੀ ਔਰ ਉਸ ਵਕਤ ਦੇ ਰਾਜਨੀਤਿਕ ਕਾਰਨਾ ਕਰਕੇ ਜਿਹੜਾ ਹੈਗਾ ਪੰਜਾਬ ਦਾ ਵਟਵਾਰਾ ਕੀਤਾ ਗਿਆ 1966 ਦੇ ਵਿੱਚ 1 ਨਵੰਬਰ ਨੂੰ ਤੇ ਜਦੋਂ ਪੰਜਾਬ ਦੇ ਵਿੱਚ ਰੀਆਰਗੇਨਾਈਜੇਸ਼ਨ ਐਕਟ ਬਣਾ ਕੇ ਪੰਜਾਬ ਅਤੇ ਹਰਿਆਣਾ ਨੂੰ ਆਪਣੇ ਅਰੀਜਮੈਂਟਸ ਖੁਦ ਕਰ ਲਏ ਅਸੀਂ ਸਾਰੇ ਜਾਣਦੇ ਹਾਂ ਕਿ ਉਸ ਵਕਤ ਜਿਹੜਾ ਹੈਗਾ ਟੈਂਪਰੇਰੀ ਫੇਸਸ ਦੇ ਉੱਤੇ ਚੰਡੀਗੜ੍ਹ ਨੂੰ ਪੰਜਾਬ ਅਤੇ ਹਰਿਆਣਾ ਦੀ ਸਾਂਝੀ ਰਾਜਧਾਨੀ ਬਣਾਇਆ ਗਿਆ ਔਰ ਕਿਹਾ ਗਿਆ ਸੀ ਉਸ ਸਮੇਂ ਦੇ ਹੁਕਮਰਾਨਾਂ ਵੱਲੋਂ ਕਿ ਇਹ ਟੈਂਪਰੇਰੀ ਅਰੇਂਜਮੈਂਟਸ ਨੇ ਜਦੋਂ ਹਰਿਆਣਾ ਆਪਣੀ ਅਰੇਂਜਮੈਂਟਸ ਖੁਦ ਕਰ ਲੇਗਾ ਹਰਿਆਣਾ ਆਪਣੀ ਰਾਜਤਾਨੀ ਬਣਾ ਲੇਗਾ ਹਰਿਆਣਾ ਆਪਣੀ ਵਿਧਾਨ ਸਭਾ ਬਣਾ ਲੇਗਾ ਹਰਿਆਣਾ ਆਪਣੇ ਪ੍ਰਸ਼ਾਸਨਿਕ ਜਿਹੜੇ ਦਫ਼ਤਰ ਨੇ ਉੱਥੇ ਸ਼ਿਫਟ ਕਰ ਲੇਗਾ ਤੇ ਫਿਰ ਜਿਹੜਾ ਚੰਡੀਗੜ੍ਹ ਆ ਉਹ ਪੰਜਾਬ ਨੂੰ ਸ਼ਿਫਟ ਕਰ ਦਿੱਤਾ ਜਾਊਗਾ ਪਰ ਇਹ ਕਦੇ ਹੋਇਆ ਨਹੀਂ ਕਦੇ ਹੋਪਰਿਆ ਨਹੀਂ ਹਮੇਸ਼ਾ ਹੀ ਜਿਹੜੇ ਸਮੇਂ ਦੇ ਹੁਕਮਰਾਨ ਤੇ ਉਹ ਪੰਜਾਬ ਦੇ ਨਾਲ ਜਿਹੜੇ ਆ ਉਹ ਲਗਾਤਾਰ ਧੱਕਾ ਕਰਦੇ ਆਏ ਅਸੀਂ ਸਾਰੇ ਜਾਣਦੇ ਆ ਕਿ ਰਾਜਧਾਨੀ ਸਿਰਫ 5 ਸਾਲਾਂ ਵਾਸਤੇ ਬਣਾਈ ਸੀ ਈਵਨ 1970 ਦੇ ਵਿੱਚ ਹਰਿਆਣੇ ਨੂੰ 10 ਕਰੋੜ ਰੁਪਈਆ ਇਸ ਕਰਕੇ ਦਿੱਤਾ ਗਿਆ ਸੀ ਕਿ ਉਹ ਵੱਖਰੀ ਰਾਜਧਾਨੀ ਬਣਾ ਲਵੇ ਔਰ ਹਿੰਦੁਸਤਾਨ ਦੇ ਵਿੱਚ ਬਹੁਤ ਸਾਰੇ ਸੂਬੇ ਨੇ ਜਿਨ੍ਹਾਂ ਜੋ ਨਿਕਲ ਕੇ ਵੱਖਰੇ ਸੂਬੇ ਬਣੇ ਉਹਨਾਂ ਨੇ ਆਪਣੀ ਆਪਣੀ ਰਾਜਧਾਨੀ ਬਣਾਈ ਔਰ ਜਿਹੜੀ ਰਾਜਧਾਨੀ ਹਰ ਇੱਕ ਸੂਬੇ ਦੀ ਵੱਖਰੀ ਸੀ ਪਰ ਪੰਜਾਬ ਦੇ ਨਾਲ ਇਹ ਵਿਤਕਰਾ ਜਿਹੜਾ ਸੀ ਉਹ ਲਗਾਤਾਰ جاری ਰਿਹਾ ਹੈਗਾ ਔਰ ਈਵਨ ਜਿਹੜਾ ਹੈਗਾ ਅੱਜ ਜਿਹੜਾ ਤਾਜ਼ਾ ਤਰੀਨ ਹਮਲਾ ਕੇਂਦਰ ਦੀ ਮੋਦੀ ਸਰਕਾਰ ਪੰਜਾਬ ਦੇ ਹੱਕਾਂ ਨੂੰ ਚੰਡੀਗੜ੍ਹ ਦੇ ਉੱਤੇ ਕਮਜ਼ੋਰ ਕਰਨ ਦੀ ਇੱਕ ਕੋਆਇਦ ਹੈ ਇੱਕ ਯਤਨ ਹੈ ਇਹਨਾਂ ਦੀ ਗੰਦੀ ਰਾਜਨੀਤੀ ਦਾ ਇੱਕ ਹਿੱਸਾ ਹੈ ਜਿਸ ਨੂੰ ਕੋਈ ਵੀ ਪੰਜਾਬੀ ਜਿਹੜਾ ਹੈਗਾ ਉਹ ਬਰਦਾਸ਼ਤ ਜਿਹੜਾ ਨਹੀਂ ਕਰ ਸਕਦਾ ਕਿਉਂਕਿ ਅਸੀਂ ਸਾਰੇ ਜਾਣਦੇ ਆ ચીਫ ਸਕੱਰੇਟਰੀ ਕਿੱਥੇ ਲੱਗਦਾ ਆ ਜਿੱਥੇ ਕਿ ਸਟੇਟ ਹੂਡ ਹੁੰਦੀ ਹੈਗੀ ਆ ਕਿ ਜਿੱਥੇ ਕਿ ਮੁੱਖ ਮੰਤਰੀ ਹੁੰਦਾ ਹੈਗਾ ਇਹਦਾ ਮਤਲਬ ਇਹ ਹੈਗਾ ਕਿ ਕੇਂਦਰ ਸਰਕਾਰ ਦੀ ਮਨਸ਼ਾ ਇਹਦੇ ਪਿੱਛੇ ਬੜੀ ਸਾਫ ਹੈ ਕਿ ਚੰਡੀਗੜ੍ਹ ਦੇ ਉੱਤੋਂ ਪਰਮਾਨੈਂਟਲੀ ਪੰਜਾਬ ਦਾ ਜਿਹੜਾ ਹੱਕ ਹੈ ਉਸ ਨੂੰ ਖਤਮ ਕੀਤਾ ਜਾ ਸਕਦਾ ਹੈ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਦਿਆਂ ਕਿਉਂਕਿ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹਣਾ ਹੈ ਕਿ ਕਿਸ ਤਰੀਕੇ ਨਾਲ ਕੇਂਦਰ ਦੀ ਸਰਕਾਰ ਸਾਡੇ ਨਾਲ ਤੱਕਾ ਕਰ ਰਹੀ ਹੈ ਇਹ ਕੋ ਪਹਿਲੀ ਵਾਰੀ ਤੱਕਾ ਨਹੀਂ ਹੋਇਆ। ਇਸ ਤੋਂ ਪਹਿਲਾਂ ਵੀ ਤੁਸੀਂ ਦੇਖੋ ਪਿਛਲੇ ਦਿਨਾਂ ਦੇ ਵਿੱਚ ਇੱਕ ਨੋਟੀਫਿਕੇਸ਼ਨ ਜਾਰੀ ਹੋਈ ਸੀ ਗ੍ਰੀਨ ਬੈਲਟ ਦੇ ਨਾਂ ਤੇ ਜਿੱਥੇ ਕਿ ਇੱਕ ਯਤਨ ਕੀਤਾ ਗਿਆ ਕਿ ਹਰਿਆਣਾ ਨੂੰ 10 ਏਕੜ ਜ਼ਮੀਨ ਜਿਹੜੀ ਹੈ ਉਹ ਹਰਿਆਣਾ ਪੰਜਾਬ ਚੰਡੀਗੜ੍ਹ ਦੇ ਵਿੱਚ ਦਿੱਤੀ ਜਾ ਸਕੇ ਔਰ ਬਦਲੇ ਦੇ ਵਿੱਚ ਜਿਹੜਾ ਹਰਿਆਣਾ ਉਹ ਪੰਚਕੂਲਾ ਦੇ ਵਿੱਚ ਚੰਡੀਗੜ੍ਹ ਨੂੰ ਜ਼ਮੀਨ ਦੇਵੇਗਾ ਬਦਲੇ ਸਮਝੋ ਬਾਹਰਿਆ ਵੀ ਤੁਸੀਂ ਆਪਣੀ ਵਿਧਾਨ ਸਭਾ ਬਣਾਉਣੀ ਹੈ ਤੇ ਪੰਚਕੂਲਾ ਚ ਬਣਾ ਲਓ ਜਿਹੜੀ ਸਟਰੀਟ ਸਾਨੂੰ ਦੇ ਰਹੇ ਹੋ ਉਹਦੇ ਪਿੱਛੇ ਵੀ ਕੋਈ ਕਾਰਨ ਸੀ ਕਿ ਚੰਡੀਗੜ੍ਹ ਦੇ ਉੱਤੇ ਕਿਵੇਂ ਜਿਹੜਾ ਪੰਜਾਬ ਦਾ ਹੱਕ ਹੈ ਉਸ ਨੂੰ ਕਮਜ਼ੋਰ ਕੀਤਾ ਜਾ ਸਕੇ ਪਰ ਪੰਜਾਬ ਦੇ ਲੋਕਾਂ ਨੇ ਉਸ ਦਾ ਵਿਰੋਧ ਕੀਤਾ ਆਮ ਆਦਮੀ ਪਾਰਟੀ ਨੇ ਵਿਰੋਧ ਕੀਤਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਚਿੱਠੀ ਲਿਖੀ ਤਾਂ ਉਹ ਜਿਹੜੀ ਫਿਲਹਾਲ ਉਸ ਦੇ ਉੱਤੇ ਇੱਕ ਵਾਰ ਜਿਹੜੀ ਹੈ ਉਹ ਬ੍ਰੇਕ ਜਿਹੜੀ ਹੈ ਉਹ ਲੱਗੀ ਆ ਬੀਬੀਐਮਪੀ ਦੀ ਗੱਲ ਕਰ ਲਓ ਜਿਹਦਾ ਕਿ ਸਿੱਧਾ ਪ੍ਰਭਾਵ ਪੰਜਾਬ ਦੇ ਉੱਤੇ ਪੈਂਦਾ ਉਥੋਂ ਦੇ ਜਿਹੜੀਆਂ ਨਿਯੁਕਤੀਆਂ ਨੇ ਉਸ ਨਿਯੁਕਤੀਆਂ ਦੇ ਵਿੱਚ ਜਿਹੜਾ ਹੈ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਮਾਰਿਆ ਗਿਆ ਉਹ ਵੀ ਇਸੇ ਹੀ ਲਾਈਨ ਦੇ ਉੱਤੇ ਚੱਲਦੇ ਹੋਏ ਕੀਤਾ ਗਿਆ ਯੂਨੀਵਰਸਿਟੀ ਦਾ ਮਾਮਲਾ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਨਾਲ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਨਾਲ ਹਰਿਆਣਾ ਦੇ ਕਾਲਜਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਅੱਜ ਤੱਕ ਸੈਨੇਟ ਦਾ ਇਲੈਕਸ਼ਨ ਨਹੀਂ ਹੋ ਰਿਹਾ ਲਗਾਤਾਰ ਉੱਥੇ ਜਿਹੜੇ ਸਟੂਡੈਂਟਸ ਨੇ ਔਰ ਟੀਚਰਜ਼ ਨੇ ਉਹ ਸੰਘਰਸ਼ ਕਰ ਰਹੇ ਹੈਗੇ ਆ ਲੇਕਿਨ ਕੇਂਦਰ ਸਰਕਾਰ ਸੁਣ ਨਹੀਂ ਰਹੀ ਇਹ ਗੱਲ ਵੱਖਰੀ ਆ ਕਿ ਆਮ ਆਦਮੀ ਪਾਰਟੀ ਸਾਡਾ ਜਿਹੜੇ ਮੈਂਬਰ ਪਾਰਲੀਮੈਂਟ ਨੇ ਵੀ ਉਸ ਦੇ ਉੱਤੇ ਚਿੱਠੀ ਲਿਖੀ ਆ ਔਰ ਅਸੀਂ ਕੋਸ਼ਿਸ਼ ਕੀਤੀ ਹੈ ਤੇ ਲੇਕਿਨ ਜਿਹੜਾ ਹੈ ਕੇਂਦਰ ਸਰਕਾਰ ਆਪਣੀਆਂ ਹਰਕਤਾਂ ਤੋਂ ਜਿਹੜਾ ਹੈ ਉਹ ਬਾਜ਼ ਨਹੀਂ ਆ ਰਹੀਆਂ ਤੇ ਇਸੇ ਤਰ੍ਹਾਂ ਜਿਹੜੀ ਰਾਜਸਥਾਨੀ ਜਿਹੜੀ ਹੈ ਉਹ ਵੀ ਸਾਨੂੰ ਸਾਨੂੰ ਦਿੱਤੀ ਨਹੀਂ ਜਾ ਰਹੀ ਪਾਣੀਆਂ ਦੇ ਉੱਤੇ ਵੀ ਜਿਹੜਾ ਹੈਗਾ ਪੰਜਾਬ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ ਹੈਗਾ ਸੋ ਮੇਰੇ ਕਹਿਣ ਦਾ ਮਤਲਬ ਹੈਗਾ ਕੇਂਦਰ ਦੀਆਂ ਸਮੇਂ-ਸਮੇਂ ਦੇ ਹੁਕਮਰਾਨਾਂ ਨੇ ਲਗਾਤਾਰ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਮਾਰਿਆ ਖਾਸ ਕਰਕੇ ਜਿਹੜਾ ਇਹ ਹੁਕਮਰਾਨ ਹੈਗਾ ਤਾਨਾਸ਼ਾਹ ਵੀ ਹੈ ਜਿਹੜਾ ਕਿ ਕਿਸੇ ਨਾਲ ਸਲਾਹ-ਮਸ਼ਵਰਾ ਵੀ ਨਹੀਂ ਕਰਦਾ ਔਰ ਸਿੱਧਾ ਜਨਕੀ ਅਟੈਕ ਕਰਦਾ ਆ ਇਸ ਅਟੈਕ ਨੂੰ ਪੰਜਾਬ ਦੇ ਲੋਕ ਜਿਹੜੇ ਆ ਉਹ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੇ ਔਰ ਨਾ ਸੀ ਇਸ ਚੀਜ਼ ਨੂੰ ਬਰਦਾਸ਼ਤ ਕਰਾਂਗੇ ਔਰ ਮੈਂ ਇੱਕ ਚੀਜ਼ ਹੋਰ ਦੱਸਦੇ ਆ ਕਿ 1964 1 ਨਵੰਬਰ 1964 ਜਨਰਲ ਰੀਆਰਗੇਨਾਈਜੇਸ਼ਨ ਐਕਟ ਬਣਿਆ ਹੈਗਾ ਲਗਾਤਾਰ ਸੈਂਟਰ ਦੇ ਵਿੱਚ ਜਿਹੜੀ ਕਾਂਗਰਸ ਦੀ ਸਰਕਾਰ ਰਹੀ ਕੁਝ ਸਮੇਂ ਲਈ ਭਾਜਪਾ ਦੀ ਸਰਕਾਰ ਰਹੀ ਬਾਅਦ ਲਗਾਤਾਰ ਭਾਜਪਾ ਦੀ ਸਰਕਾਰ ਆਈ ਹਰੇਕ ਸਰਕਾਰ ਨੇ ਇਹ ਲੌਲੀਪੌਪ ਦਿੱਤਾ ਅਕਸਰ ਕਿ ਚੰਡੀਗੜ੍ਹ ਜਿਹੜਾ ਹੈਗਾ ਉਹ ਪੰਜਾਬ ਨੂੰ ਟਰਾਂਸਫਰ ਕਰ ਦਿੱਤਾ ਜਾਊਗਾ ਪੰਜਾਬ ਨੂੰ ਦੇ ਦਿੱਤਾ ਜਾਊਗਾ ਪਰ ਹੋਇਆ ਕਦੇ ਵੀ ਕੁਝ ਨਹੀਂ ਖਾਸ ਕਰਕੇ ਜਿਹੜਾ 24 ਜੁਲਾਈ 1985 ਜਦੋਂ ਕਿ ਰਜੀਵ ગાંધી ਲੌਂਗੋਵਾਲ ਜਿਹੜੀ ਕਿ ਐਕਟ ਜਿਹੜਾ ਉਸ ਦੇ ਉੱਤੇ ਮੋਹਰ ਲਾਈ ਗਈ ਉਹਦੇ ਵਿੱਚ ਬਿਲਕੁਲ ਬਕਾਇਦਾ ਤੌਰ ਤੇ ਕਿਹਾ ਗਿਆ ਹੈਗਾ ਸੀ ਕਿ ਜਿਹੜਾ ਚੰਡੀਗੜ੍ਹ ਹੈ ਪੰਜਾਬ ਨੂੰ ਦੇ ਦਿੱਤਾ ਜਾਊਗਾ ਪੰਜਾਬ ਦੇ ਪਾਣੀ ਪੰਜਾਬ ਨੂੰ ਦਿੱਤੇ ਜਾਣਗੇ ਪਰ ਹਜ ਤੱਕ ਜਿਹੜਾ ਉਹ ਕਦੇ ਜਿਹੜਾ ਵਾਪਰਿਆ ਨਹੀਂ ਮੇਰੇ ਕੋਲ ਇਹ ਇਤਿਹਾਸ ਗਵਾਹ ਆ ਕਿ 1966 ਤੋਂ ਲੈ ਕੇ ਜੇ ਮੈਂ ਗੱਲ ਕਰਾਂ 1966 ਤੋਂ ਲੈ ਕੇ 1970 ਤੱਕ ਜਿਹੜੀ ਇੰਦਰਾ ਗਾਂਧੀ ਦੇਸ਼ ਦੇ ਪ੍ਰਧਾਨ ਮੰਤਰੀ ਸੀ ਔਰ ਗਿਆਨੀ ਜੈਲ ਸਿੰਘ 1972 ਤੋਂ ਲੈ ਕੇ 1977 ਦੇ ਵਿੱਚ ਪੰਜਾਬ ਦੇ ਵਿੱਚ ਮੁੱਖ ਮੰਤਰੀ ਸੀ ਉਸ ਸਮੇਂ ਵੀ ਜਿਹੜਾ ਹੈਗਾ ਇਸ ਚੰਡੀਗੜ੍ਹ ਨੂੰ ਦੇ ਸਕਦੇ ਸੀ ਪੰਜਾਬ ਨੂੰ ਟਰਾਂਸਫਰ ਕਰ ਸਕਦੇ ਸੀ ਪਰ ਚੰਡੀਗੜ੍ਹ ਜਿਹੜਾ ਉਹ ਪੰਜਾਬ ਨੂੰ ਟਰਾਂਸਫਰ ਨਹੀਂ ਕੀਤਾ ਗਿਆ ਉਸ ਤੋਂ ਬਾਅਦ 1980 ਤੋਂ ਲੈ ਕੇ 84 ਤੱਕ ਇੰਦਰਾ ਗਾਂਧੀ ਫੇਰ ਪ੍ਰਧਾਨ ਮੰਤਰੀ ਦੇ ਸਥੇ ਬਣਦੇ ਆ ਔਰ ਦਰਬਾਰਾ ਸਿੰਘ ਪੰਜਾਬ ਦੇ ਵਿੱਚ ਕਾਂਗਰਸ ਦੇ ਮੁੱਖ ਮੰਤਰੀ ਬਣਦੇ ਆ ਉਦੋਂ ਵੀ ਕਾਂਗਰਸ ਨੇ ਇਸਤੇ ਪਾਸੇ ਵੱਲ ਕੋਈ ਕਦਮ ਨਹੀਂ ਫੁੱਟਿਆ ਬਲਕਿ ਉਸ ਵਕਤ ਜਿਹੜਾ ਹੈਗਾ ਦਰਬਾਰਾ ਸਿੰਘ ਨੇ ਜਿਹੜਾ ਕੇਸ ਵੀ ਸੀ ਸੁਪਰੀਮ ਕੋਰਟ ਦੇ ਵਿੱਚ ਉਹ ਅਸੀਂ ਜਾਣਦੇ ਹੈਗੇ ਆ ਉਹ ਵੀ ਜਿਹੜਾ ਹੈਗਾ ਵਾਪਸ ਲੈ ਕੇ ਪੰਜਾਬ ਦੇ ਹੱਕ ਜਿਹੜਾ ਪਾਣੀਆਂ ਦੇ ਉੱਤੇ ਹੱਕ ਸੀ ਉਸ ਨੂੰ ਕਮਜ਼ੋਰ ਕੀਤਾ ਗਿਆ ਉਸ ਤੋਂ ਬਾਅਦ 1984 ਤੋਂ 1999 ਤੱਕ ਰਜੀਵ ਗਾਂਧੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਰਹਿੰਦੇ ਆ 1985 ਦੇ ਵਿੱਚ ਜਿਹੜਾ ਹੈਗਾ ਰਜੀਵ ਲੋਂਗੋਆ ਸਮਝੌਤਾ ਹੁੰਦਾ ਜਿਹੜਾ ਕਿ ਸੈਂਟਰ ਸਰਕਾਰ ਅਤੇ ਅਕਾਲੀ ਦਲ ਦੀ ਉਸ ਸਮੇਂ ਦੀ ਲੀਡਰਸ਼ਿਪ ਦੇ ਦਰਮਿਆਨ ਹੋਇਆ ਸੀ ਉਹਨਾਂ ਨੇ ਵੀ ਕਦੇ ਇਸ ਦੇ ਉੱਤੇ ਕੋਈ ਅੱਗੇ ਕਦਮ ਨਹੀਂ ਵਧਾਇਆ ਔਰ 1992 ਤੋਂ ਲੈ ਕੇ 1995 ਦੇ ਵਿੱਚ ਪੰਜਾਬ ਦੇ ਵਿੱਚ ਸਰਦਾਰ ਬੈਂਸ ਸਿੰਘ ਦੀ ਸਰਕਾਰ ਸੀ ਔਰ ਕੇਂਦਰ ਦੇ ਵਿੱਚ ਵੀ ਜਿਹੜਾ ਹੈਗਾ ਨਰਸੀਮਹਾ ਰਾਓ ਦੀ ਸਰਕਾਰ ਸੀ ਉਦੋਂ ਵੀ ਇੱਕ ਕਦਮ ਨਹੀਂ ਪੁੱਟਿਆ ਮੈਂ ਇਤਿਹਾਸ ਕਿਉਂ ਦੱਸ ਰਿਹਾ ਕਿਉਂਕਿ ਅੱਜ ਇਹ ਲੋਕ ਸਿਆਸਤ ਕਰ ਰਹੇ ਨੇ ਇਹ ਮੁੱਦਾ ਸਿਆਸਤ ਦਾ ਹੈ ਨਹੀਂ ਹੈ ਮੁੱਦਾ ਇਕੱਠੇ ਚੱਲਣ ਦਾ ਹੈਗਾ ਮੁੱਦਾ ਪੰਜਾਬ ਦਾ ਹੈਗਾ ਮੁੱਦਾ ਪੰਜਾਬੀਅਤ ਦਾ ਹੈਗਾ ਮੁੱਦਾ ਪੰਜਾਬ ਨੂੰ ਬਚਾਉਣ ਦਾ ਹੈਗਾ ਔਰ ਉਸ ਤੋਂ ਬਾਅਦ 1970 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਬਣਦੇ ਨੇ ਜਿਹੜੇ ਕਿ 2002 ਤੱਕ ਰਹਿੰਦੇ ਆ ਔਰ ਕੇਂਦਰ ਦੇ ਵਿੱਚ 1998 ਦੇ ਵਿੱਚ ਜਿਹੜਾ ਹੈ ਅਵਾਜਪਾਈ ਸਾਹਿਬ ਦੀ ਸਰਕਾਰ ਬਣਦੀ ਹੈ ਔਰ ਇਹਨਾਂ ਦੀ ਸਾਂਝੀ ਸਰਕਾਰ ਸੀ ਉਹ ਇਹਨਾਂ ਦੀ ਚੰਗੀ ਮਿੱਤਰਤਾ ਸੀ ਉਹਨਾਂ ਦੇ ਨਾਲ ਤੇ ਲੇਕਿਨ ਉਹਨਾਂ ਨੇ ਵੀ ਜਿਹੜਾ ਹੈਗਾ ਚੰਡੀਗੜ੍ਹ ਪੰਜਾਬ ਨੂੰ ਦੁਆਉਣ ਦੇ ਲਈ ਕੋਈ ਕਦਮ ਨਹੀਂ ਚੁੱਕਿਆ ਬਲਕਿ ਮੈਨੂੰ ਇਹ ਕਹਿਣ ਦੇ ਵਿੱਚ ਗੁਰੇਜ਼ ਨਹੀਂ ਆਜ ਮੈਂ ਸੁਣ ਰਿਹਾ ਸੀ ਮਤਲਬ ਮੇਰੇ ਨਾਲ ਵੀ ਇੱਕ ਚੈਨਲ ਦੇ ਉੱਤੇ ਜਿਹੜੀ ਕਿ ਅਕਾਲੀ ਦਲ ਦਾ ਪ੍ਰਵਕਤਾ ਸੀ ਉਹ ਕਹਿ ਰਿਹਾ ਮਤਲਬ ਕਿੰਨੇ ਬੇਬੁਨਿਆਦ ਤੁਸੀਂ ਇਲਜ਼ਾਮ ਲਗਾ ਰਹੇ ਹੋ ਕਿ ਆਮ ਆਦਮੀ ਪਾਰਟੀ ਜਿਹੜੀ ਕਿ ਹਮੇਸ਼ਾ ਹੀ ਪੰਜਾਬ ਦੇ ਹਿੱਤਾਂ ਦੇ ਨਾਲ ਖੜੀ ਹੈ ਹਮੇਸ਼ਾ ਪੰਜਾਬ ਦੇ ਲਈ ਅਸੀਂ ਸਟੈਂਡ ਲਿਆ ਹੈਗਾ ਉਹ ਕਹਿ ਰਹੇ ਨੇ ਕਿ ਇਹ ਕੇਂਦਰ ਦੇ ਨਾਲ ਮਿਲੀ ਹੋਈ ਹੈ ਤੁਸੀਂ ਦੱਸੋ ਅਸੀਂ ਕੇਂਦਰ ਦੇ ਨਾਲ ਮਿਲੇ ਹੋ ਕਿ ਤੁਸੀਂ ਕੇਂਦਰ ਦੇ ਨਾਲ ਮਿਲੇ ਹੋ ਤੁਸੀਂ ਪੰਜਾਬ ਦਾ ਚੰਡੀਗੜ੍ਹ ਦੇ ਉੱਤੋਂ ਜਿਹੜੇ ਸਾਡੇ ਦਫ਼ਤਰ ਸੀ ਉਹਨਾਂ ਨੂੰ ਮੁਹਾਲੀ ਦੇ ਵਿੱਚ ਸ਼ਿਫਟ ਕਰਕੇ ਕੀ ਤੁਸੀਂ ਪੰਜਾਬ ਦਾ ਜਿਹੜਾ ਹੱਕ ਜਿਹੜਾ ਸੀ ਚੰਡੀਗੜ੍ਹ ਦੇ ਉੱਤੇ ਕਮਜ਼ੋਰ ਨਹੀਂ ਕੀਤਾ ਇਹ ਤੁਸੀਂ ਕਿਵੇਂ ਮੁਨਕਰ ਹੋ ਸਕਦੇ ਹੋ ਪਰ ਉਹੋ ਹੀ ਅਕਾਲੀ ਦਲ ਜਿਹੜਾ ਕਿਸਾਨੀ ਮੁੱਦੇ ਦੇ ਉੱਤੇ ਮੈਸ ਤੇ ਨਹੀਂ ਜਾਣਾ ਚਾਹੁੰਦਾ ਕਿ ਜਿਹੜੇ ਤਿੰਨ ਕਾਨੂੰਨ ਵੀ ਆਏ ਸੀ ਉਹ ਇਹਨਾਂ ਦੀ ਬਦੌਲਤ ਹੀ ਆਏ ਸੀ ਤੇ ਲੇਕਿਨ ਉਸ ਤੋਂ ਬਾਅਦ ਹੁਣ ਵੀ ਜਿਹੜਾ ਅੰਦੋਲਨ ਚੱਲ ਰਿਹਾ ਇੱਕ ਵੀ ਟਵੀਟ ਤੁਸੀਂ ਪ੍ਰਧਾਨ ਮੰਤਰੀ ਨੂੰ ਨਹੀਂ ਕਰਦੇ ਕਿਸਾਨਾਂ ਦੇ ਹੱਕ ਦੇ ਵਿੱਚ ਕਦੇ ਪ੍ਰਧਾਨ ਮੰਤਰੀ ਦੀ ਅੱਖਾਂ ਚ ਅੱਖਾਂ ਪਾ ਕੇ ਦੇਖ ਕੇ ਤੁਸੀਂ ਗੱਲ ਨਹੀਂ ਕਰ ਸਕਦੇ ਇੱਥੇ ਤੁਸੀਂ ਆ ਕੇ ਸਿਰਫ ਸਿਆਸਤ ਕਰਦੇ ਹੋ ਸੋ ਮੈਂ ਉਹਨਾਂ ਨੂੰ ਇੱਕੋ ਬੇਨਤੀ ਕਰਨਾ ਚਾਹੁੰਦਾ ਇਹ ਜਿਹੜਾ ਵਕਤ ਹੈਗਾ ਇਹ ਸਿਆਸਤ ਦਾ ਨਹੀਂ ਹੈ ਪੰਜਾਬ ਸਭ ਦਾ ਸਾਂਝਾ ਹੈ ਪੰਜਾਬ ਕਿਸੇ ਅਕਾਲੀ ਦਾ ਹਦਾ ਕਿਸੇ ਭਾਜਪਾ ਦਾ ਕਿਸੇ ਆਮ ਆਦਮੀ ਪਾਰਟੀ ਦਾ ਕਾਂਗਰਸ ਦਾ ਨਹੀਂ ਹੈ ਪੰਜਾਬ ਸਾਰੇ ਪੰਜਾਬੀਆਂ ਦਾ ਹੈਗਾ ਚੰਡੀਗੜ੍ਹ ਸਾਡਾ ਇਮੋਸ਼ਨ ਹੈ ਚੰਡੀਗੜ੍ਹ ਸਾਡੇ ਸੱਭਿਆਚਾਰ ਨਾਲ ਜੁੜਿਆ ਚੰਡੀਗੜ੍ਹ ਸਾਨੂੰ ਰਾਜਨੀਤਿਕ ਤੌਰ ਤੇ ਸਾਡਾ ਹੱਕ ਹੈ ਸਾਡੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ ਹੈਗਾ ਇਹ ਵਕਤ ਹੈਗਾ ਮੈਂ ਤੁਹਾਡੇ ਚੈਨਲ ਦੇ ਮਾਰਫਤ ਤੁਹਾਡੀ ਐਕਸਪ੍ਰੈਸ ਕਾਨਫਰੰਸ ਦੇ ਮਾਰਫਤ ਪੰਜਾਬ ਦੇ ਲੋਕਾਂ ਨੂੰ ਵੀ ਹਰ ਰਾਜਨੀਤਿਕ ਪਾਰਟੀ ਨੂੰ ਜਿਹੜੀ ਹੈ ਉਹ ਇਹ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇਸ ਮੁੱਦੇ ਦੇ ਉੱਤੇ ਜਿਹੜਾ ਤਾਗਾ ਹਮਲਾ ਕੇਂਦਰ ਵੱਲੋਂ ਕੀਤਾ ਗਿਆ ਸਾਡਾ ਨੂੰ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਔਰ ਇਕੱਠੇ ਹੋ ਕੇ ਮੁਕਾਬਲਾ ਕਰਨਾ ਚਾਹੀਦਾ ਹੈਗਾ ਔਰ ਆਮ ਆਦਮੀ ਪਾਰਟੀ ਇਸ ਦੇ ਵਿੱਚ ਹਮੇਸ਼ਾ ਜਿੱਦਾਂ ਪੰਜਾਬ ਦੇ ਲਈ ਸਟੈਂਡ ਲੈਂਦੀ ਰਹੀ ਅਸੀਂ ਇਸ ਵਾਰ ਵੀ ਸਟੈਂਡ ਸਾਡਾ ਬੜਾ ਸਪਸ਼ਟ ਹੈ ਛੜਕਾਂ ਦੇ ਉੱਤੇ ਸੰਘਰਸ਼ ਕਰਨਾ ਪਿਆ ਛੜਕਾਂ ਦੇ ਉੱਤੇ ਸੰਘਰਸ਼ ਕਰਾਂਗੇ ਵਿਧਾਨ ਸਭਾ ਦੇ ਵਿੱਚ ਕੋਈ ਮਤਾ ਲਿਆਉਣਾ ਪਿਆ ਉਹ ਵੀ ਲਿਆਵਾਂਗੇ ਕਾਨੂੰਨ ਦਾ ਸਹਾਰਾ ਲੈਣਾ ਪਿਆ ਉਹ ਵੀ ਲਵਾਂਗੇ ਤੇ ਲੇਕਿਨ ਜਿਹੜਾ ਹੈਗਾ ਪੰਜਾਬ ਦਾ ਜਿਹੜਾ ਹੱਕ ਚੰਡੀਗੜ੍ਹ ਦੇ ਉੱਤੇ ਹੈਗਾ ਉਹ ਚੰਡੀਗੜ੍ਹ ਦਾ ਹੱਕ ਜਿਹੜਾ ਉਹ ਪੰਜਾਬ ਨੂੰ ਮਿਲ ਕੇ ਰਹੇਗਾ ਔਰ ਇਸ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਕਿੰਤੂ ਪਰੰਤੂ ਕੋਈ ਸਿਆਸਤ ਜਿਹੜੀ ਹੈ ਉਹ ਕਿਸੇ ਵੀ ਪਾਰਟੀ ਵੱਲੋਂ ਹੈਗੀ ਹੈ ਉਹ ਬਰਦਾਸ਼ਤ ਨਹੀਂ ਹੈਗੀ ਸੋ ਮੈਂ ਇੱਕ ਵਾਰੀ ਫਿਰ ਤੁਹਾਡੇ ਦੇ ਮਾਫ਼ਤ ਜਿਹੜਾ ਹੈਗਾ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਪੰਜਾਬ ਦੇ ਉੱਤੇ ਪਹਿਲਾ ਹੱਕ ਪੰਜਾਬੀਆਂ ਦਾ ਹੈਗਾ ਪੰਜਾਬ ਦਾ ਹੈਗਾ ਸੋ ਇਸ ਕਰਕੇ ਤੁਸੀਂ ਇਦਾਂ ਦਾ ਕੋਈ ਵੀ ਫੈਸਲਾ ਲੈਂਦੇ ਹੋ ਤੁਹਾਨੂੰ ਸਭ ਤੋਂ ਪਹਿਲਾਂ ਪੰਜਾਬ ਦੀ ਸਰਕਾਰ ਦੇ ਨਾਲ ਜਿਹੜਾ ਉਹ ਸਲਾਹ مشورہ ਕਰਨਾ ਚਾਹੀਦਾ ਉਸ ਤੋਂ ਬਾਅਦ ਇਹੋ ਜੇ ਸਟੈਪ ਕਰ ਚੱਕਣੇ ਚਾਹੀਦੇ ਆ ਸੋ ਕਿਰਪਾ ਕਰਕੇ ਜਿਹੜਾ ਤੁਸੀਂ ਇਹ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਹੈਗਾ چیਫ ਸਕੱਰੇਟਰੀ ਲਗਾਉਂਦਾ ਚੰਡੀਗੜ੍ਹ ਦੇ ਵਿੱਚ ਇਸ ਨੂੰ ਬਿਲਕੁਲ ਵਾਪਸ ਲਓ ਧੰਨਵਾਦ ਕੋ ਤੁਹਾਡਾ ਸਵਾਲ ਹੈ ਤਾਂ ਪੁੱਛੋ ਸਾਹਿਬ ਜਿਹੜੇ ਤੁਸੀਂ ਗੱਲ ਕਰ ਰਹੇ ਹੋ ਉਸ ਦੇ ਵਿੱਚ ਸਰਕਾਰ ਦੀ ਔਰ ਆਮ ਆਦਿ ਪਾਰਟੀ ਦੀ ਵੀ ਭੂਮਿਕਾ ਹੈ ਇਹੋ ਜਿਹੀ ਜਿਵੇਂ हरियाणा ਨੂੰ ਕਮੀਨ ਦਿੱਤੀ ਗਈ ਸੀ ਵਿਰੋਧੀਆਂ ਨੇ ਤੁਹਾਡੇ ਉੱਪਰ ਸਵਾਲ ਚੱਕੇ ਸੀ ਕਹਿੰਦੇ ਜੈਪੁਰ ਦੇ ਵਿੱਚ ਜਿਹੜੀ ਮੀਟਿੰਗ ਹੋਈ ਸੀ ਉਸ ਦੇ ਵਿੱਚ ਸਭਾਂ ਦੀ ਸਹਿਮਤੀ ਦੇ ਕੇ ਆਏ ਸੀ ਤੁਹਾਡੇ ਬਿਲਕੁਲ ਗਲਤ ਹੈ ਜੀ ਮੈਂ ਤਾਂ ਤੁਹਾਨੂੰ ਬਿਲਕੁਲ ਝੂਠ ਹੈਗਾ ਮੈਂ ਤਾਂ ਹੁਣੇ ਦੱਸ ਰਿਹਾ ਆ ਤੁਹਾਨੂੰ ਇਤਿਹਾਸ ਲਗਾਇਆ ਹੈਗਾ ਉਹੀ ਪਾਰਟੀਆਂ ਅੱਗ ਲਾਇਆ ਡੱਬੂ ਕੋਠੇ ਤੇ ਠੀਕ ਹੈ ਨਾ ਇਹ ਉਹੀ ਪਾਰਟੀਆਂ ਨੇ ਜਿਹੜੇ ਕਦੇ ਪੰਜਾਬ ਦੇ ਵਿੱਚ ਇਹਨਾਂ ਨੇ ਸਟੈਂਡ ਹੀ ਨਹੀਂ ਕੀਤਾ ਪੰਜਾਬ ਦੇ ਨਾਲ ਲਗਾਤਾਰ ਪੰਜਾਬ ਦੇ ਨਾਲ ਧੋਖਾ ਕਰਵਾਇਆ ਹੈਗਾ ਠੀਕ ਹੈ ਨਾ ਕਿਉਂਕਿ ਅੱਜ ਇਹਨਾਂ ਦੀ ਸਰਕਾਰ ਨਹੀਂ ਹੈਗੀ ਐ ਠੀਕ ਹੈ ਨਾ ਅੱਜ ਇਹ ਸਿਆਸਤ ਕਰਦੇ ਹੋ ਇਹੋ ਚੀਜ਼ ਦਾ ਤਾਂ ਮੈਂ ਇਹਨਾਂ ਨੂੰ ਕਹਿ ਰਿਹਾ ਤੁਹਾਡੇ ਰਾਹੀਂ ਜਿਹੜਾ ਮੈਸੇਜ ਵੀ ਤਾਂ ਮੈਂ ਇਹੀ ਦੇ ਰਿਹਾ ਹੈਗਾ ਕਿ ਜਦੋਂ ਤੁਹਾਡੀ ਸਰਕਾਰਾਂ ਸੀ ਤੁਸੀਂ ਬਾਜ਼ਾਰ ਦਾ ਬਸਲਾ ਹੱਲ ਕਰ ਸਕਦੇ ਸੀ ਪੰਜਾਬ ਦਾ ਮਸਲਾ ਹੱਲ ਨਹੀਂ ਕੀਤਾ ਤੁਹਾਡੀ ਤਾਂ ਹਿੰਮਤ ਹੀ ਹੈ ਨਹੀਂ ਕਿ ਤੁਸੀਂ ਪ੍ਰਧਾਨ ਮੰਤਰੀ ਦੀ ਅੱਖਾਂ ਚੱਖਾ ਪਾ ਕੇ ਗੱਲ ਕਰ ਸਕੋ ਉਹਨਾਂ ਨੂੰ ਕਹਿ ਸਕੋ ਤੋਂ ਇਸ ਕਰਕੇ ਜਿਹੜਾ ਸਿਆਸਤ ਨਾ ਕਰਨ ਔਰ ਪੰਜਾਬ ਦੇ ਉੱਤੇ ਜਿੱਥੋਂ ਤੱਕ ਜਨਕੀ ਇਹ ਹਮਲੇ ਦਾ ਸਬੰਧ ਹੈਗਾ ਨਾ ਪੰਜਾਬ ਦੀ ਆਵਾਜ਼ ਦੀ ਪਾਰਟੀ ਸਰਕਾਰ ਔਰ ਨਾ ਹੀ ਪੰਜਾਬ ਦੀ ਆਵਾਜ਼ ਦੀ ਪਾਰਟੀ ਇਸ ਤੇ ਚੁੱਪ ਨਹੀਂ ਬੈਠੇਗੀ दर्शक धन्यवाद साहब